ਐਗਰੀਕਲਚਰ ਡਿਪਾਰਟਮੈਂਟ ਨੇ ਸਾਧਨ ਦਿੱਤੇ ਹੋਏ ਨੇ, ਸਬਸਿਡਾਈਜ਼ਡ ਸਾਧਨ ਨੇ, ਅੱਸੀ ਪਰਸੈਂਟ, ਨੱਬੇ ਪਰਸੈਂਟ, ਪੰਜਾਹ ਪਰਸੈਂਟ ਸਬਸਿਡੀ ਮਿਲੀ ਹੋਈ ਹੈ, ਉਹਨੂੰ ਜ਼ਰੂਰ ਇਸਤੇਮਾਲ ਕਰੋ। ਇਹ ਸੋਚ ਲਈ ਕਿ ਮੈਂ ਕੋਈ ਤਰੀਕਾ ਲੱਭਣਾ ਹੈ ਤਾਂ ਤਰੀਕਾ ਲੱਭ ਲਊਗਾ ਬੰਦਾ। ਜੇ ਆਪਾਂ ਸਿਰਫ ਇਹ ਸੋਚਣਾ ਹੈ ਕਿ ਜੇ ਮੈਨੂੰ ਕੋਈ ਦੇਖ ਨਹੀਂ ਰਹਾ, ਜੇ ਮੈਨੂੰ ਮੇਰੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਿਹਾ ਤਾਂ ਮੈਂ ਅੱਗ ਲਾਵਾਂਗਾ। ਨਾਲ ਹੀ ਆਪਾਂ ਆਪਣੇ ਜ਼ਿਲ੍ਹੇ ਵਿੱਚ ਐਟਲੀਸਟ ਇਹ ਵੀ ਡਾਇਰੈਕਸ਼ਨ ਦਿੱਤੀ ਹੋਈ ਕਿ ਜੇ ਕੋਈ ਪੰਚਾਇਤ ਜ਼ੀਰੋ ਸਟਬਲ ਬਰਨਿੰਗ ਕਰੂਗੀ ਤਾਂ ਉਹਨੂੰ ਆਪਾਂ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਵੀ ਦੇਵਾਂਗੇ। ਤਲਵੰਡੀ ਸਾਬੋ ਦੇ ਕਈ ਸਾਰੇ ਪਿੰਡਾਂ ਤੇ ਇੱਥੇ ਮੌੜ ਦੇ ਪਿੰਡਾਂ ਵਿੱਚ ਜਿਹੜਾ ਹੈਗਾ ਇੱਥੇ ਚੱਕਰ ਲਾ ਰਹੇ ਨੇ। ਇਕਨੋਮਿਕਸ ਦਾ ਉਨਾ ਵੱਡਾ ਇਸ਼ੂ ਨਹੀਂ ਹੈ, ਸੋਚ ਦਾ ਥੋੜਾ ਜਿਹਾ ਅੰਤਰ ਹੈ। ਜੇ ਆਪਾਂ ਉਹਨੂੰ ਸੁਧਾਰ ਲਈਏ ਤਾਂ ਵੈਸੇ ਹੀ ਆਪਣਾ ਮਾਹੌਲ ਸੁਧਰ ਜਾਊ। ਇਹ ਜਿਹੜਾ ਆਪਣੇ ਸੁਪਰੀਮ ਕੋਰਟ ਤੇ ਸੀ ਏ ਕਿਊ ਐਮ ਦੀ ਗਾਈਡਲਾਈਨਸ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਫੀਲਡ ਵਿੱਚ ਜਿਹੜਾ ਹੈਗਾ ਉਹਨੂੰ ਲਾਗੂ ਕਰਾਉਣ ਦੇ ਵਾਸਤੇ ਆਪਾਂ ਬਹੁਤ ਸਾਰੀਆਂ ਟੀਮਾਂ ਬਣਾਈਆਂ ਨੇ ਤੇ ਉਹਦੇ ਬੇਸਿਸ ਤੇ ਆਪਾਂ, ਮੈਂ ਤੇ ਐਸਐਸਪੀ ਮੈਡਮ ਵੀ ਡੇਲੀ ਬੇਸਿਸ ਤੇ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹਾਂ। ਤਾਂ ਆਪਾਂ ਅੱਜ ਤਲਵੰਡੀ ਸਾਬੋ ਦੇ ਕਈ ਸਾਰੇ ਪਿੰਡਾਂ ਤੇ ਇੱਥੇ ਮੌੜ ਦੇ ਪਿੰਡਾਂ ਵਿੱਚ ਜਿਹੜਾ ਹੈਗਾ ਇੱਥੇ ਚੱਕਰ ਲਾ ਰਹੇ ਨੇ ਤੇ ਰਸਤੇ ਵਿੱਚ ਚੱਲਦੇ ਹੋਏ ਸਾਨੂੰ ਇੱਥੇ ਦਿਸ ਗਿਆ ਕਿ ਇੱਥੇ ਬੇਲਰ ਇਸਤੇਮਾਲ ਹੋ ਰਿਹਾ ਹੈ, ਬੇਲਰ ਯੂਜ਼ ਕਰ ਰਹੇ ਨੇ। ਕਈ ਥਾਵਾਂ ਤੇ ਸੁਪਰ ਸੀਡਰ, ਕਈ ਥਾਵਾਂ ਤੇ ਹੈਪੀ ਸੀਡਰਸ, ਇਸ ਤਰੀਕੇ ਦੀ ਮਸ਼ੀਨਾਂ ਜਿਹੜਾ ਹੈਗਾ ਕਿਸਾਨ ਯੂਜ਼ ਕਰ ਰਹੇ ਨੇ। ਤੇ ਇਹ ਆਪਣਾ ਤਾਂ ਬਿਲਕੁਲ ਛੋਟਾ ਕਿਸਾਨ ਹੈ, ਬੇਸਿਕਲੀ ਅੱਠ ਏਕੜ ਹੀ ਜ਼ਮੀਨ ਹੈਗੀ ਹੈ, ਇਹਨੇ ਮੀਡੀਅਮ ਕਿਸਾਨ ਹੈ, ਅੱਠ ਏਕੜ ਜ਼ਮੀਨ ਆਪਣੀ ਹੈ, ਪਰ ਇਹ ਜਿਹੜਾ ਹੈਗਾ ਕੰਟਰੈਕਟ ਬੇਸਿਸ ਤੇ ਡੇਢ ਸੌ ਕਿੱਲਾ ਜਿਹੜਾ ਹੈਗਾ ਹੋਰ ਵਾਹੁੰਦਾ ਹੈ ਤੇ ਅੱਜ ਇਹਨਾਂ ਨੇ ਪੂਰੇ ਆਪਣੇ ਡੇਢ ਸੌ ਕਿੱਲੇ ਤੇ ਜਿਹੜਾ ਹੈਗਾ ਇਹ ਬੇਲਿੰਗ ਕਰਾਈ ਹੈ। ਤੇ ਹੁਣ ਖੁਦ ਵੀ ਕਹਿ ਰਹੇ ਸੀਗੇ ਕਿ ਜੇ ਕੋਈ ਡਰ ਨਹੀਂ ਹੁੰਦਾ ਤਾਂ ਆਪਾਂ ਤਾਂ ਅੱਗ ਹੀ ਲਾਉਂਦੇ ਸੀ। ਤੇ ਬੇਸਿਕਲੀ ਇਹੀ ਹੈ ਕਿ ਇੱਕ ਸੋਚ ਦਾ ਜਿਹੜਾ ਹੈਗਾ ਉਹ ਸੋਚ ਬਦਲਣੀ ਪਏਗੀ। ਇਹਦੇ ਵਿੱਚ ਐਡਮਿਨਿਸਟ੍ਰੇਸ਼ਨ ਵੀ ਕੋਸ਼ਿਸ਼ ਕਰ ਰਹੀ ਹੈ ਤੇ ਹੁਣ ਕਿਸਾਨ ਵੀ ਜਿਹੜਾ ਹੈਗਾ ਭਾਵੇਂ ਉਹ ਸੋਚ ਬਦਲਣ ਕਰਕੇ, ਭਾਵੇਂ ਉਹ ਡਰ ਕਰਕੇ, ਇਸ ਵਾਰ ਬਿਲਕੁਲ ਕੋਸ਼ਿਸ਼ ਕਰ ਰਹੇ ਹੈ ਕਿ ਆਪਾਂ ਅੱਗ ਨਾ ਲਾਈਏ, ਨਹੀਂ ਤਾਂ ਇਹ ਡੇਢ ਸੌ ਕਿੱਲਾ ਤਾਂ ਬਿਲਕੁਲ ਹੀ ਜਲ ਜਾਣਾ ਸੀ ਹੁੰਦਾ, ਉਸ ਉਹਦਾ ਵੀ ਤੁਸੀਂ ਸੋਚ ਸਕਦੇ ਹੋ ਕਿ ਉਹਦਾ ਕਿੰਨਾ ਅਸਰ ਹੁੰਦਾ। ਪਰ ਚੰਗੀ ਗੱਲ ਹੈਗੀ ਹੈ ਕਿ ਇਸ ਤਰੀਕੇ ਦੀ ਆਪਣੇ ਕੋਲ ਮਸ਼ੀਨਰੀ ਹੈਗੀ ਹੈ, ਇੰਡਸਟਰੀ ਹੈਗੀ ਹੈ, ਤਾਂ ਅਗਲੇ ਇੱਕ ਦੋ ਸਾਲਾਂ ਵਿੱਚ ਮੈਨੂੰ ਲੱਗਦਾ ਕਿ ਆਪਣਾ ਮੇਜਰ ਜਿਹੜਾ ਪਾਰਟ ਹੈ ਉਹ ਸਾਰਾ ਬੇਲਿੰਗ ਦੇ ਨਾਲ ਹੀ ਸੱਤਰ ਪਚੱਤਰ ਪਰਸੈਂਟ ਆਪਣਾ ਜਿਹੜਾ ਹੈਗਾ ਬੇਲਿੰਗ ਦੇ ਨਾਲ ਹੀ ਕਵਰ ਹੋ ਜਾਊਗਾ। ਬਠਿੰਡਾ ਇਹਦੇ ਬੇਸਿਸ ਤੇ ਮੈਂ ਕਹਿ ਸਕਦਾ ਇੱਕ ਤਰੀਕੇ ਨਾਲ ਕਿ ਖੁਸ਼ਕਿਸਮਤ ਹੈ ਕਿ ਇੱਥੇ ਫਿਰ ਵੀ ਇੰਡਸਟਰੀ ਜਿਹੜੀ ਹੈ ਕਿ ਹਾਲ ਵੀ ਇੰਟਰਸਟਿਡ ਹੈਗੀ ਹੈ ਕਿ ਉਹ ਭਾਵੇਂ ਪੈਡੀ ਦੇ ਬੋਇਲਰਸ ਨੂੰ, ਭਾਵੇਂ ਉਹ ਪੈਲਟ ਯੂਨਿਟਸ ਹੋਣ, ਭਾਵੇਂ ਉਹ ਹੋਰ ਕਿਸੇ ਤਰੀਕੇ ਦੇ ਸਾਧਨ ਹੋਣ, ਇੰਡਸਟਰੀ ਹੋਏ, ਉਹ ਪਰਾਲੀ ਨੂੰ ਯੂਜ਼ ਕਰਨ ਦੇ ਵਾਸਤੇ ਤਿਆਰ ਹੈਗੀ ਹੈ। ਤਾਂ ਆਪਣੇ ਕੋਲ ਹੋਰ ਵੀ ਰਿਕੁਐਸਟ ਆਈਆਂ ਨੇ ਦੋ ਤਿੰਨ, ਜਿਹੜੇ ਕਿ ਅਗਲੇ ਸਾਲ ਤੱਕ ਤਿਆਰ ਹੋ ਜਾਣਗੇ ਦੋ ਤਿੰਨ ਯੂਨਿਟਸ। ਤਾਂ ਮੈਂ ਸਮਝਦਾ ਕਿ ਕਿਸਾਨਾਂ ਦੇ ਵਾਸਤੇ ਵੀ ਇਹ ਚੰਗੀ ਗੱਲ ਹੈਗੀ ਹੈ ਤੇ ਓਵਰਆਲ ਪ੍ਰਦੂਸ਼ਣ ਕਮ ਕਰਨ ਦੇ ਵਾਸਤੇ ਵੀ ਚੰਗੀ ਗੱਲ ਹੈਗੀ ਹੈ। ਤਾਂ ਆਪਾਂ ਇਸ ਤੇ ਐਫਰਟਸ ਲਾ ਰਹੇ ਹਾਂ ਤੇ ਬਾਕੀ ਕਿਸਾਨਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਉਹ ਜਿਹੜੇ ਆਪਣੇ ਐਗਰੀਕਲਚਰ ਡਿਪਾਰਟਮੈਂਟ ਨੇ ਸਾਧਨ ਦਿੱਤੇ ਹੋਏ ਨੇ, ਸਬਸਿਡਾਈਜ਼ਡ ਸਾਧਨ ਨੇ, ਅੱਸੀ ਪਰਸੈਂਟ, ਨੱਬੇ ਪਰਸੈਂਟ, ਪੰਜਾਹ ਪਰਸੈਂਟ ਸਬਸਿਡੀ ਮਿਲੀ ਹੋਈ ਹੈ, ਉਹਨੂੰ ਜ਼ਰੂਰ ਇਸਤੇਮਾਲ ਕਰੋ ਤਾਂ ਪਰਾਲੀ ਨੂੰ ਅੱਗ ਨਾ ਲਾਓ। ਦੱਸ ਦਿਓ ਕਿ ਉੱਥੇ ਟਰੈਕਟਰ ਵੀ ਨਹੀਂ ਜਾਂਦਾ, ਟਰੈਕਟਰ ਜਾਂਦਾ ਉੱਥੇ, ਬਿਜਾਈ ਤਾਂ ਹੁੰਦੀ ਹੈ ਨਾ। ਬਰੋਡਕਾਸਟਿੰਗ, ਇੱਕ ਇੱਕ ਮਿੰਟ, ਮੈਂ ਪਹਿਲਾਂ ਵੀ ਕਿਹਾ ਕਿ ਗੱਠਾ ਹੀ ਇੱਕ ਸੋਲੂਸ਼ਨ ਨਹੀਂ ਹੈ, ਗੱਠਾ ਹੀ ਇੱਕ ਹੱਲ ਨਹੀਂ ਹੈ। ਗੱਠੇ ਦੇ ਵਾਸਤੇ ਤੁਹਾਨੂੰ ਦੇਖ ਰਹੇ ਹੋ ਕਿ ਥੋੜਾ ਬੇਲਰ ਜਿਹੜਾ ਹੈਗਾ ਵੱਡਾ ਹੁੰਦਾ, ਸਾਈਜ਼ ਵੱਡਾ ਹੁੰਦਾ, ਪਰ ਜੇ ਤੁਸੀਂ ਛੋਟੇ ਵਾਲੇ ਮਸ਼ੀਨਾਂ ਵੀ ਦੇਖ ਲਓ, ਭਾਵੇਂ ਉਹ ਮਲਚਰ ਹੋਵੇ, ਭਾਵੇਂ ਉਹ ਜਿਹੜਾ ਆਪਾਂ ਹੈਪੀ ਸੀਡਰ ਲੈਂਦੇ ਆ, ਉਹ ਇੰਨੇ ਵੱਡੇ ਸਾਧਨ ਹੈ ਨਹੀਂ, ਉਹ ਟਰੈਕਟਰ ਦੇ ਨਾਲ ਹੀ ਜੁੜ ਜਾਂਦਾ, ਉਹ ਵੀ ਤਾਂ ਯੂਜ਼ ਹੁੰਦੇ ਹੀ ਆ। ਜਿਹੜਾ ਤੁਸੀਂ ਚੌਪਰ ਦੇ ਨਾਲ, ਚੌਪਰ ਤਾਂ ਬਿਲਕੁਲ ਛੋਟੀ ਮਸ਼ੀਨ ਹੈ, ਉਹ ਤਾਂ ਯੂਜ਼ ਹੋ ਜਾਂਦੀ ਹੈ। ਚੌਪਰ ਦੇ ਨਾਲ ਜੇ ਤੁਸੀਂ ਮੈਨੂਅਲ ਬ੍ਰੋਡਕਾਸਟਿੰਗ ਕਰ ਲਓ, ਉਹ ਵੀ ਕਰਦੇ ਆ, ਕਈ ਸਾਰੇ ਕਿਸਾਨ ਕਰਦੇ ਆ। ਇਹ ਬੇਸਿਕਲੀ ਮਨਸ਼ਾ ਹੈ। ਜੇ ਆਪਾਂ ਇਹ ਸੋਚ ਲਈਏ ਕਿ ਮੈਂ ਕੋਈ ਤਰੀਕਾ ਲੱਭਣਾ ਹੈ ਤਾਂ ਤਰੀਕਾ ਲੱਭ ਲਊਗਾ ਬੰਦਾ। ਜੇ ਆਪਾਂ ਸਿਰਫ ਇਹ ਸੋਚਣਾ ਹੈ ਕਿ ਜੇ ਮੈਨੂੰ ਕੋਈ ਦੇਖ ਨਹੀਂ ਰਹਾ, ਜੇ ਮੈਨੂੰ ਮੇਰੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਿਹਾ ਤਾਂ ਮੈਂ ਅੱਗ ਲਾਵਾਂਗਾ, ਤੇ ਜੇ ਮੈਨੂੰ ਫੜ ਲੈਣਗੇ ਤਾਂ ਫਿਰ ਮੈਂ ਤਰੀਕਾ ਲੱਭ ਲਵਾਂਗਾ, ਉਹ ਵਾਲੀ ਗੱਲ ਜਿਹੜੀ ਹੈ ਕਿ ਇਹ ਹੋਣੀ ਨਹੀਂ ਚਾਹੀਦੀ ਹੈਗੀ। ਆਪਾਂ ਸਾਰੇ ਸਾਧਨ, ਮੈਂ ਪਹਿਲਾਂ ਵੀ ਕਿਹਾ, ਸਾਡੇ ਕੋਲ ਸਫੀਸ਼ੀਐਂਟ ਮਸ਼ੀਨਰੀ ਅਵੇਲੇਬਲ ਹੈ। ਮਸ਼ੀਨਰੀ ਕਿਸ ਤਰ੍ਹਾਂ ਦੀ? ਭਾਵੇਂ ਮੈਂ ਪਹਿਲਾਂ ਵੀ ਕਿਹਾ ਕਿ ਹਰ ਕਿਸੇ ਨੂੰ ਆਪਾਂ ਬੇਲਰ ਨਹੀਂ ਦੇ ਸਕਦੇ, ਕਿਉਂਕਿ ਉਨੀ ਮੇਰੀ ਇੰਡਸਟਰੀ ਦੀ ਹਾਲ ਦੀ ਡਿਮਾਂਡ ਵੀ ਨਹੀਂ ਹੈਗੀ ਆ। ਪਰ ਸਾਡੇ ਕੋਲ ਸੁਪਰ ਸੀਡਰ ਨੇ, ਸਾਡੇ ਕੋਲ ਹੈਪੀ ਸੀਡਰ ਨੇ, ਸਾਡੇ ਕੋਲ ਮਲਚਰਸ ਨੇ, ਉਹ ਇਸਤੇਮਾਲ ਕਰ ਲੈਣ। ਦੇਖੋ, ਆਪਾਂ ਪਿਛ- ਅ, ਪਿਛਲੇ ਸਾਲ ਵੀ ਜਿੰਨੇ ਵੀ ਕਿ- ਪਿੰਡ ਸੀਗੇ, ਹਰੇਕ ਪਿੰਡ ਵਿੱਚ ਆਪਾਂ ਜਿਹੜੇ ਸਮਾਲ ਐਂਡ ਮਾਰਜਨਲ ਫਾਰਮਰ, ਜਿਹੜੇ ਕਿ ਸਭ ਤੋਂ ਵੱਧ ਗੱਲ ਉਹਦੀ ਹੀ ਚੱਲਦੀ ਹੈ, ਉਹਨਾਂ ਦੇ ਵਿੱਚ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਇਸ ਵਾਰ ਆਪਾਂ ਸਾਰਿਆਂ ਨੂੰ ਹਰ ਇੱਕ ਪਿੰਡ ਵਿੱਚ ਜਾ ਕੇ ਉਹ ਛੋਟੇ ਕਿਸਾਨਾਂ ਨੂੰ ਜਿਹੜਾ ਹੈਗਾ ਅ, ਸਨਮਾਨ ਪੱਤਰ, ਸਰਟੀਫਿਕੇਟਸ ਉਹ ਉਹਨਾਂ ਨੂੰ ਦਿੱਤੇ ਨੇ। ਹੁਣ ਵੀ ਆਪਾਂ ਜਿਵੇਂ ਮੈਂ ਪਿੰਡ ਪਿੰਡਾਂ ਵਿੱਚ ਆ ਵੀ ਰਿਹਾ ਤੇ ਮੈਂ ਅ, ਉਹ ਲਿਸਟ ਵੀ ਆਪਾਂ ਨਾਲ ਨਾਲ ਮੈਂ ਆਪਣੇ ਪੀਏ ਨੂੰ ਵੀ ਕਹਿ ਦੇਣਾ, ਆਪਣੇ ਆਫੀਸ਼ੀਅਲ ਨੂੰ ਵੀ ਕਹਿ ਦੇਣਾ ਕਿ ਉਹ ਨੋਟ ਕਰ ਲੈਣ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ। ਨਾਲ ਹੀ ਆਪਾਂ ਆਪਣੇ ਜ਼ਿਲ੍ਹੇ ਵਿੱਚ ਐਟਲੀਸਟ ਇਹ ਵੀ ਡਾਇਰੈਕਸ਼ਨ ਦਿੱਤੀ ਹੋਈ ਕਿ ਜੇ ਕੋਈ ਪੰਚਾਇਤ ਜ਼ੀਰੋ ਸਟਬਲ ਬਰਨਿੰਗ ਕਰੂਗੀ ਤਾਂ ਉਹਨੂੰ ਆਪਾਂ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਵੀ ਦੇਵਾਂਗੇ। ਤੇ ਆਪ ਹਾਂਜੀ, ਆਪਣੇ ਇੱਥੇ ਅ, ਬਠਿੰਡਾ ਵਿੱਚ ਆਪਾਂ ਐਲਾਨ ਕੀਤਾ ਹੋਇਆ ਹੈ, ਜੇ ਕੋਈ ਵੀ ਪੰਚਾਇਤ ਇਸ ਵਾਰ ਪਰਾਲੀ ਨੂੰ ਅੱਗ ਨਹੀਂ ਲਾਏਗੀ, ਉਹਨਾਂ ਦੇ ਜ਼ੀਰੋ ਇਨਸੀਡੈਂਟਸ ਹੋਣਗੇ, ਤਾਂ ਆਪਾਂ ਉਹਨਾਂ ਨੂੰ ਪੰਜ ਲੱਖ ਰੁਪਏ ਜਿਹੜਾ ਹੈਗਾ ਉਹ ਗ੍ਰਾਂਟ ਵੀ ਐਕਸਟਰਾ ਦੇਵਾਂਗੇ। ਤੇ ਸਾਡੀ ਕੋਸ਼ਿਸ਼ ਇਹੀ ਹੈਗੀ ਹੈ ਕਿ ਇਸ ਵਾਰ ਪਰਾਲੀ ਨੂੰ ਅੱਗ ਨਾ ਲੱਗੇ ਅ, ਤੇ ਕਿਸਾਨ ਵੀ ਬਹੁਤ ਹ- ਹੱਦ ਤੱਕ ਸਾਡੇ ਕੋਲ ਹੁਣ ਜਿਹੜਾ ਇਸ ਵਾਰ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ। ਕੁਝ ਇੱਕ ਹੈ ਜਿਹੜਾ ਕੋਈ ਜਾਣਬੁੱਝ ਕਰਕੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਹੈ ਜਾਂ ਫਿਰ ਕੋਈ ਮੈਸੇਜ ਦੇਣਾ ਚਾਹੁੰਦੇ, ਉਹਨਾਂ ਦੇ ਖਿਲਾਫ ਜਿਸ ਤਰੀਕੇ ਨਾਲ ਕਾਰਵਾਈ ਕਰਨੀ ਬਣਦੀ ਹੈ, ਸੁਪਰੀਮ ਕੋਰਟ, ਸੀਏਕਿਊਐਮ ਦੀ ਗਾਈਡਲਾਈਨਸ, ਉਹਦੇ ਹਿਸਾਬ ਨਾਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਜਿਹੜੇ ਹੈਗੇ ਕਾਰਵਾਈ ਕਰਨੀ। ਅ, ਮੈਂ ਪਹਿਲਾਂ ਕਹਿਣਾ ਚਾਹਾਂਗਾ ਕਿ ਜਿਹੜਾ ਬੇਲਰ ਵਾਲਾ ਸਿਸਟਮ ਹੈ, it's a completely ਜਿਹੜਾ ਆਪਣਾ ਪ੍ਰਾਈਵੇਟ ਪ੍ਰਾਈਵੇਟ ਮਾਰਕੀਟ ਦੇ ਥਰੂ ਡਿਸਾਈਡ ਹੁੰਦਾ ਹੈ। ਇਹਦੇ ਵਿੱਚ ਹੁਣ ਦੋ ਤਰ੍ਹਾਂ, ਨੱਬੇ ਪਰਸੈਂਟ ਆਪਣੇ ਜਿਹੜੇ ਬੇਲਰਸ ਨੇ ਉਹ ਤਾਂ ਕੋਈ ਚਾਰਜ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਆਗੇ ਐਗਰੀਗੇਟਰ ਦੇ ਸਾਥ ਨਾਲ ਟਾਈ ਅਪ ਹੋ ਗਿਆ। ਜਿਹੜਾ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿੰਨਾ ਕੰਪਨੀ ਨੂੰ ਲੋਡ ਹੋਏਗੀ, ਜਿਹੜਾ ਇੰਡਸਟਰੀ ਦੀ ਲੋਡ ਹੋਏਗੀ, ਉਨੀ ਹੀ ਬੇਲਿੰਗ ਕਰਾ ਸਕਦੇ ਆ। ਹੁਣ ਇੰਡਸਟਰੀਜ਼ ਨੇ ਆਪਣਾ ਟਾਈ ਅਪ ਕਰ ਲਿਆ, ਉਹਨਾਂ ਦਾ ਪੂਰਾ ਹੋ ਗਿਆ। ਹੁਣ ਜੇ ਉਸ ਤੋਂ ਵੱਧ ਵੀ ਕੋਈ ਬੇਲਰ ਆ ਜਾਂਦਾ ਹੈ, ਸਪੋਜ਼ ਹੁਣ ਕਈ ਸਾਰੇ ਆਪਣੇ ਨਾਲ ਦੇ ਜ਼ਿਲ੍ਹੇ ਜਿਹੜੇ ਹੈਗੇ, ਉੱਥੇ ਮੋਸਟਲੀ ਫਸਲ ਬੀਜੀ ਜਾ ਚੁੱਕੀ ਹੈ। ਅਬ ਹੁਣ ਪਟਿਆਲਾ ਦੀ ਗੱਲ ਕਰੀਏ, ਨੱਬੇ ਪਰਸੈਂਟ ਉੱਥੇ ਜਿਹੜੀ ਹੈਗੀ ਹੈ ਆਲਮੋਸਟ ਏਰੀਆ ਕਵਰ ਹੋ ਗਿਆ। ਇਸੇ ਤਰੀਕੇ ਨਾਲ ਨਾਲ ਦੇ ਹੋਰ ਪਿੰਡ ਹੈ, ਤੇ ਉੱਥੇ ਜਿਹੜੇ ਬੇਲਰ ਕੰਮ ਕਰਦੇ ਸੀਗੇ ਉਹ ਫਿਰ ਇਸ ਇਸ ਤਰਫ ਆ ਜਾਂਦੇ ਆ। ਜਦੋਂ ਉਹ ਇੱਥੇ ਆ ਜਾਣਗੇ ਤਾਂ ਉਹਨਾਂ ਨੂੰ ਪਤਾ ਹੈਗਾ ਕਿ ਹੁਣ ਉਹਨਾਂ ਦਾ ਤਾਂ ਟਾਈ ਅਪ ਨਹੀਂ ਹੈ ਕਿਤੇ, ਤਾਂ ਉਹ ਬੇਲਰ ਜਿਹੜਾ ਕੰਮ ਕਰੂਗਾ ਤਾਂ ਹੁਣ ਉਹ ਇਹੀ ਕਹੇਗਾ ਕਿ ਜੀ ਮੈਨੂੰ ਤਾਂ ਫਿਊਲ ਚਾਰਜੇਸ ਦੇ ਦਿਓ, ਮੈਂ ਤੁਹਾਡਾ ਖਾਲੀ ਕਰ ਦੇਣਾ। ਪਰ ਮੈਨੂੰ ਨਹੀਂ ਲੱਗਦਾ ਪੰਜ ਸੌ ਰੁਪਿਆ ਜਾਂ ਸੱਤ ਸੌ ਰੁਪਿਆ ਕੋਈ ਵੱਡੀ ਗੱਲ ਹੈਗੀ ਹੈ ਇੱਕ ਕਿੱਲੇ ਨੂੰ ਜੇ ਤੁਸੀਂ ਮੈਨੇਜ ਕਰਨਾ ਹੋਵੇ। ਨਾਲ ਹੀ ਨੁਕਸਾਨ ਤਾਂ ਫਿਰ ਜਦ ਤੁਸੀਂ ਸੁਪਰ ਸੀਡਰ ਨਾਲ ਉਹਨੂੰ ਬਿਜਾਈ ਕਰਦੇ ਹੋ, ਉਹਦੇ ਬੇਸਿਸ 'ਤੇ ਵੀ ਤਾਂ ਪੰਜ ਪੰਜ ਸੌ ਰੁਪਏ। ਜੇ ਤੁਸੀਂ ਬੇਲਿੰਗ ਕਰਾ ਦੋਗੇ, ਉਸ ਤੋਂ ਬਾਅਦ ਤੁਸੀਂ ਨਾਰਮਲ ਸੀਡਰ ਦੇ ਨਾਲ ਵੀ ਯੂਜ਼ ਕਰ ਹੀ ਸਕਦੇ ਹੋ, ਉਹਦੇ ਵਿੱਚ ਤਾਂ ਪੰਜ ਸੌ ਰੁਪਏ ਉਹਦੇ ਵਿੱਚ ਵੀ ਕੱਟ ਜਾਂਦਾ। ਜੇ ਸੁਪਰ ਸੀਡਰ ਨਾਲ ਕਰੋਗੇ ਤਾਂ ਪੰਜ ਸੌ ਰੁਪਏ ਵੱਧ ਜਾਊਗਾ। ਓਵਰਆਲ ਬੈਲੈਂਸ ਉਹੀ ਹੈ। ਮੈਂ ਇਹੀ ਪਹਿਲਾਂ ਵੀ ਇਹ ਕਹਿ ਚੁੱਕਿਆ ਕਿ ਇਹ ਇਕਨੋਮਿਕਸ ਦਾ ਉਨਾ ਵੱਡਾ ਇਸ਼ੂ ਨਹੀਂ ਹੈ, ਇਹ ਸੋਚ ਦਾ ਥੋੜਾ ਜਿਹਾ ਅੰਤਰ ਹੈ। ਜੇ ਆਪਾਂ ਉਹਨੂੰ ਸੁਧਾਰ ਲਈਏ ਤਾਂ ਵੈਸੇ ਹੀ ਆਪਣਾ ਮਾਹੌਲ ਸੁਧਰ ਜਾਊ।